ਆਈ ਨਹੀਂ ਵੀਰੇ ਸਾਡੀ, ਸਾਡੇ ਭਰਾ ਦੀ, ਸਾ ਪਿੰਡ ਚੋਂ ਪੁੱਛ ਲਓ, ਸਾਡਾ ਭਰਾ ਤਾਂ ਸਭ ਦੇ ਅੱਧੀ ਜ਼ਬਾਨ ਨਾਲ ਵੀ।
ਸਾਡੇ ਸਾਡੇ ਸੁਣਨ ਚ ਆਇਆ ਜੀ, ਦੋਨੇ ਪੱਕੇ ਦੋਸਤ ਸੀਗੇ।
ਭੈਣ ਜੀ, ਪਤਾ ਲੱਗਾ ਉਹਨਾਂ ਤੇ ਯਾਰੀ ਬਹੁਤ ਸੀਗੀ, ਦੋਸਤੀ ਬਹੁਤ ਸੀ, ਕੀ ਕਾਰਨ ਬਣਿਆ ਵੀ ਗੋਲੀਆਂ ਮਾਰੀਆਂ ਤੇ?
ਇਸ ਗੱਲ ਦਾ ਨਹੀਂ ਮੈਨੂੰ ਪਤਾ, ਨਹੀਂ ਬਣਦੀ ਤਾਂ ਬਹੁਤ ਸੀ, ਮੈਨੂੰ ਇਸ ਗੱਲ ਦਾ ਨਹੀਂ ਪਤਾ ਕੀ।
ਮਾਰਨੀ ਉਤਰਾ ਆ ਗਿਆ, ਦੱਸ ਕੇ ਗੱਲ ਪੈਂਦਾ ਤੇ ਆਪੇ।
ਮੇਰਾ ਫੋਨ ਤਾਂ ਉਹ ਲੈ ਗਏ ਉਹਨਾਂ ਦੇ ਕੋਲ ਸੀ।
ਨਹੀਂ, ਉਹਨਾਂ ਦੇ ਤੁਹਾਡੇ ਫੋਨ 'ਤੇ ਫੋਟੋ ਹੋਊਗੀ ਸੀਗੇ।
ਹਾਂਜੀ।
ਉਹਨਾਂ ਦਾ ਕੀ ਨਾਮ ਆ?
ਭਰਪੂਰ ਸਿੰਘ।
ਭਰਪੂਰ ਸਿੰਘ।
ਹਾਂਜੀ।
ਕੀ ਕ- ਕਾਰਨ ਕੀ ਸੀਗਾ?
ਕਾਰਨ ਕੋਈ ਵੀ ਨਹੀਂ, ਅਸੀਂ ਤਾਂ ਮੈਂ ਤਾਂ ਰੋਟੀਆਂ ਬਣਾਉਂਦੀ, ਉਹ ਕੋਲ ਪੈਗ ਲਾਉਣ ਡਿਆ ਸੀ।
ਜੀ ਜੀ।
ਭੈਣ ਜੀ, ਪਤਾ ਲੱਗਾ ਉਹਨਾਂ ਤੇ ਯਾਰੀ ਬਹੁਤ ਸੀਗੀ, ਦੋਸਤੀ ਬਹੁਤ ਸੀ, ਕੀ ਕਾਰਨ ਬਣਿਆ ਵੀ ਗੋਲੀਆਂ ਮਾਰੀਆਂ ਤੇ?
ਇਸ ਗੱਲ ਦਾ ਨਹੀਂ ਮੈਨੂੰ ਪਤਾ, ਨਹੀਂ ਬਣਦੀ ਤਾਂ ਬਹੁਤ ਸੀ, ਮੈਨੂੰ ਇਸ ਗੱਲ ਦਾ ਨਹੀਂ ਪਤਾ ਕੀ।
ਵਿਧਾਇਕ ਸਾਹਿਬ, ਐਮਐਲਏ ਸਾਹਿਬ ਆਏ ਸੀ ਘਰੇ?
ਹਾਂਜੀ।
ਕੀ ਭਰੋਸਾ ਦਵਾ ਗਏ ਆ?
ਮੈਂ ਉਦੋਂ ਕੋਲ ਨਹੀਂ ਸੀ ਹੈਗੀ।
ਜਦੋਂ ਤੁਹਾਡੇ ਕੋਲ ਆਏ ਆ, ਅਹ ਉਹ ਕੀ ਨਾਮ ਸੀਗਾ ਜਿਹੜਾ ਮੁੰਡੇ ਨੇ ਮਾਰਿਆ ਵਾ?
ਹਾਂਜੀ। ਸੋਨੂੰ।
ਸੋਨੂੰ ਜਦੋਂ ਆਇਆ ਵਾ, ਤੁਹਾਨੂੰ ਪਤਾ ਨਹੀਂ ਲੱਗਿਆ ਘਰ ਵਿੱਚ ਆਇਆ ਹੋਇਆ?
ਨਹੀਂ, ਅਸੀਂ ਮੈਂ ਰੋਟੀਆਂ ਬਣਾਉਂਦੀ ਸੀ, ਵੇਖਿਆ ਹੀ ਨਹੀਂ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸੀਗੀ ਜੀ?
ਨਹੀਂ ਨਹੀਂ, ਮੈਂ ਰੋਟੀਆਂ ਬਣਾਉਣ ਡਈ ਹਾਂ, ਕੋਲ ਇਹ ਮੇਰੇ ਕੋਲ, ਅਸੀਂ ਦੋਨੇ ਜਣੇ ਗੱਲਾਂ ਕਰਨ ਡਏ ਹਾਂ।
ਜੀ ਜੀ।
ਮਾਰਨ ਦਾ ਕਾਰਨ ਕੀ ਹੈ ਜੀ?
ਇਹ ਨਹੀਂ ਮੈਨੂੰ ਪਤਾ ਕਾਰਨ ਦਾ, ਹੁਣ ਮੈਨੂੰ ਪਤਾ ਹੀ ਨਹੀਂ ਲੱਗਾ ਜਦੋਂ ਮੇਰੇ ਕੋਲ ਆਏ, ਇਹਨਾਂ ਨੇ ਪੈਗ ਲਾਇਆ ਤੇ ਪਿੱਛੇ ਐਂ ਕਰਕੇ ਮੁੜਨ ਲੱਗੇ ਤੋਂ ਆਇਆ, ਗੋਲੀਆਂ ਮਾਰ ਕੇ ਚਲਿਆ ਗਿਆ।
ਜੀ, ਗੱਲਾਂ ਕਰ ਰਹੇ ਸੀਗੇ।
ਮੈਂ ਭੱਜ ਕੇ ਪਾਸ਼ ਵੀਰ ਜੀ ਘਰੇ, ਗਵੰਡੀਆਂ ਘਰੇ ਗਈ ਆ
ਜੀ।
ਪੁਲਿਸ ਕੀ ਕਾ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਜੀ ਹੁਣ?
ਕਿ ਇਹਨੂੰ ਲੈ ਚੱਲੇ ਗਏ ਕਿਤੇ।
ਪੁਲਿਸ ਆਪਣੇ ਘਰੇ ਬੈਠੀ ਹੈ ਜੀ।
ਮੈਨੂੰ ਇਸ ਚੀਜ਼ ਦਾ ਨਹੀਂ, ਘਰੇ ਤੇ ਬੈਠੀ ਮੈਂ ਉੱਥੇ ਹੈ ਹੀ ਨਹੀਂ।
ਤੁਹਾਨੂੰ ਕੁਝ ਦੱਸਿਆ ਜਾ ਰਿਹਾ?
ਭਰਪੂਰ ਜੀ ਦੇ ਕਿੰਨੇ ਪਰਿਵਾਰ ਦੇ ਵਿੱਚ ਬੱਚੇ ਆ?
ਨਹੀਂ ਨਹੀਂ, ਮੈਨੂੰ ਕੁਛ।
ਬੱਚੇ ਕਿੰਨੇ ਆ?
ਦੀ ਗੁੜੀਆ ਹੀ ਆ।
ਆ ਗੁੜੀਆ ਹੀ ਏ।
ਗੁੜੀਆ ਕਿੰਨੇ ਸਾਲ ਦੀ ਗੁੜੀਆ ਹੈ?
ਇਹ ਪੰਜ ਸਾਲ ਦੀ।
ਪੰਜ ਸਾਲ ਦੀ ਗੁੜੀਆ ਹੈ।
ਹਾਂਜੀ।
ਯਾਰ ਨੇ ਹੀ ਯਾਰ ਦਾ ਕਤਲ ਕਰਤਾ, ਕਿਉਂਕਿ ਸੁਣਨ ਵਿੱਚ ਆਇਆ ਹੈ ਕਿ ਬਹੁਤ ਪੱਕੇ ਯਾਰ ਸੀ।
ਵੀ ਪੱਕੇ ਯਾਰ ਸੀਗੇ।
ਕੀ ਮੰਗ ਕਰਦੇ ਹੋ?
ਮੈਨੂੰ ਪਤਾ ਮੰਗੇ ਇਨਸਾਫ ਮਿਲਣਾ ਚਾਹੀਦਾ।
ਸਾਨੂੰ ਇਨਸਾਫ਼ ਵੀਰੇ ਮਿਲਣਾ ਚਾਹੀਦਾ, ਸਖਤ ਤੋਂ ਸਖਤ ਉਹਨੂੰ ਸਜ਼ਾ ਮਿਲਣੀ ਚਾਹੀਦੀ। ਜਿੱਥੋਂ ਮਰਜ਼ੀ ਪਤਾ ਕਰ ਲਓ, ਸਾਡੇ ਵੀਰ ਕਿਸੇ ਨਾਲ ਬੁਰਾ ਕਰਦਾ ਹੀ ਨਹੀਂ, ਭਲਾ ਹੀ ਕਰਦਾ ਹੈ।
ਮੇਰਾ ਤਾਂ ਘਰ ਉੱਜੜ ਗਿਆ, ਕਿਉਂਕਿ ਉਹਨਾਂ ਕਦੀ ਕਿਸੇ ਨਾਲ ਮਾੜਾ ਕੀਤਾ ਹੀ ਨਹੀਂ।
ਠੀਕ ਹੈ ਜੀ, ਓਕੇ। ਠੀਕ
ਅੱਧੀ ਜ਼ਬਾਨ ਨਾਲ ਕੋਈ ਨੇੜੇ ਸੁਣ
ਭੈਣ ਜੀ, ਜਦੋਂ ਉਹ ਆਇਆ ਵਾ, ਉਹ ਪਿਸਟਲ ਘਰੋਂ ਲੈ ਕੇ ਹੀ ਆਇਆ ਵਾ?
ਹਾਂਜੀ। ਵੀਰ ਜੀ, ਵੀਰ ਮੈਨੂੰ ਪਤਾ ਹੀ ਨਹੀਂ, ਮਤਲਬ ਕਿ ਮੈਂ ਲੈ ਕੇ ਇਸ ਤਰ੍ਹਾਂ ਆਇਆ, ਮੈਨੂੰ ਇਸ ਗੱਲ ਦਾ ਨਹੀਂ ਪਤਾ।
ਘਰੋਂ ਲੈ ਕੇ ਹੀ ਵੀਰ ਜੀ ਆਏ ਵੀ ਉਹ।
ਜੀ
ਪਰ ਜਦੋਂ ਗੋਲੀਆਂ ਵੱਜੀਆਂ, ਮੇਰੀਆਂ ਚੀਕਾਂ ਹੀ ਨਿਕਲ ਗਈਆਂ।
ਇਹਨਾਂ ਨੂੰ ਤਾਂ ਪਤਾ ਹੀ ਉਦੋਂ ਲੱਗੇ ਜਦੋਂ ਗੋਲੀ ਚੱਲ ਗਈ।
ਜੀ
ਜਦੋਂ ਮੈਂ ਉਹਨਾਂ ਨੂੰ ਮੈਂ ਉਹਨਾਂ ਨੂੰ ਫੜਨ ਲੱਗੀ, ਫੜਨ ਤੇ ਮੈਂ ਕਿਹਾ ਮੈਂ ਗੁਆਂਢੀਆਂ ਨੂੰ ਬੁਲਾਉਂਦੀ ਕਿ ਇਹਨੂੰ ਕਿਤੇ ਲੈ ਕੇ ਜਾਂਦੀ ਹਾਂ। ਉੱਧਰ ਗਈ, ਉੱਧਰੋਂ ਬੁਲਾ ਕੇ ਲਿਆਂਦਾ, ਮੈਨੂੰ ਪਤਾ ਹੀ ਨਹੀਂ ਲੱਗਾ।
ਵੀ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ, ਹੁਣ ਸਾਰੀ ਗੋਲੀਆਂ ਮਾਰਤੀਆਂ ਉਹਨੇ।
ਜੀ।
ਮੈਂ ਤਾਂ ਕੋਲ ਰੋਟੀਆਂ ਬਣਾਉਂਦੀ, ਮੈਨੂੰ ਇਸ ਗੱਲ ਦਾ ਤਾਂ ਪਤਾ ਨਹੀਂ ਕਦੋਂ ਮਾਰ, ਜਦੋਂ ਮੈਨੂੰ ਤੇ ਉਦੋਂ ਪਤਾ ਲੱਗਾ ਜਦੋਂ ਮਤਲਬ ਕਿ ਮਾਰ ਕੇ ਤੇ ਉਹ ਵਾਪਸ ਭੱਜਦਾ।
ਜਿਹੜੀ ਗੋਲੀ ਆ, ਕਿੱਥੇ ਸਿਰ ਵਿੱਚ ਮਾਰੀ ਕਿ ਛਾਤੀ 'ਚ ਮਾਰੀ ਸੀ?
ਸਿਰ 'ਚ ਵੱਜੀ।
ਇੱਕ ਕੰਨ 'ਚ ਵੱਜੀ, ਇੱਕ ਸਿਰ 'ਚ ਮਾਰੀ।
ਸਿਰ ਵਿੱਚ ਮਾਰੀ ਆ। ਅੱਛਾ ਜੀ। ਅੱਛਾ, ਤੁਸੀਂ ਤੁਸੀਂ ਖੜਾਕਾ ਸੁਣ ਕੇ ਬਾ- ਬਾਹਰ ਆਏ ਆ?
ਠੀਕ ਹੈ।
ਨਹੀਂ, ਮੈਂ ਕੋਲ ਹੀ ਰੋਟੀਆਂ
ਕੋਲ ਹੀ ਖੜੀ ਸੀ, ਇਹਨਾਂ ਦਾ
ਕੋਲ ਹੀ ਸੀਗੇ?
ਬਣਾਉਂਦੀ ਸੀ।
ਪਿੱਛਾ ਸੀਗਾ ਨਾ,
ਹਾਂਜੀ, ਮੇਰਾ ਪਿੱਛਾ, ਮੈਂ ਰੋਟੀ ਬਣਾਉਂਦੀ ਸੀ।
ਅੱਛਾ ਅੱਛਾ, ਉਹ ਉਹ ਇਕੱਲਾ ਜਾਣਾ ਸੀ ਕਿ ਹੋਰ ਵੀ ਕੋਈ ਨਾਲ ਸੀਗਾ?
ਨਹੀਂ ਨਹੀਂ, ਇਕੱਲਾ ਹੀ ਸੀ ਉਹ।
ਪਿੱਛੋਂ ਦੀ ਆਇਆ ਇਹ, ਰੋਟੀ ਬਣਾਉਂਦੇ ਪਏ ਸੀ ਤੇ ਉਹਨਾਂ
ਜੀ, ਕੋਈ ਪਲੈਨਿੰਗ ਕਰਕੇ ਆਏ ਸੀਗੇ ਕਿ
ਮੈਨੂੰ ਨਹੀਂ ਇਸ ਗੱਲ ਦਾ ਆਇਆ ਤੇ ਮਤਲਬ ਕਿ ਇਕੱਲਾ ਹੀ ਸੀ, ਮੈਂ ਤਾਂ ਇਕੱਲੇ ਨੂੰ ਦੇਖਿਆ, ਉਹ ਮਾਰ ਕੇ ਗੋਲੀਆਂ ਚਲਾ।
ਮਾਰਨੀ ਉਤਰਾ ਆ ਗਿਆ, ਦੱਸ ਕੇ ਗੱਲ ਪੈਂਦਾ ਤੇ ਆਪੇ।
ਮੇਰਾ ਫੋਨ ਤਾਂ ਉਹ ਲੈ ਗਏ।
ਲੜਾਈ, ਕੋਈ ਝਗੜਾ
ਹੋਊਗਾ ਜੀ।
ਨਾ ਕੋਈ ਲੜਾਈ ਨਹੀਂ ਵੀਰੇ ਸਾਡੀ, ਸਾਡੇ ਭਰਾ ਦੀ, ਸਾ ਪਿੰਡ ਚੋਂ ਪੁੱਛ ਲਓ, ਸਾਡਾ ਭਰਾ ਤਾਂ ਸਭ ਦੇ ਅੱਧੀ ਜ਼ਬਾਨ ਨਾਲ ਵੀ।
ਕੋਈ?
ਸਾਡੇ ਸਾਡੇ ਸੁਣਨ ਚ ਆਇਆ ਜੀ, ਦੋਨੇ ਪੱਕੇ ਦੋਸਤ ਸੀਗੇ।
ਹਾਂਜੀ ਵੀਰ ਜੀ, ਇੱਕ ਅੱਧੀ ਜ਼ਬਾਨ ਨਾਲ ਆਂਦਾ ਸੀ ਮੇਰਾ ਭਰਾ ਜਾਂਦਾ ਸੀ,
ਜੀ।
ਅੱਛਾ ਜੀ।
ਆਵਾਜ਼ ਮਾਰਦਾ ਸੀ, ਚੌਵੀ ਘੰਟੇ ਨਾਲ ਰਹਿੰਦੇ ਸੀ।
ਕਿੰਨੇ ਕੁ ਵਜੇ ਦੀ ਘਟਨਾ ਜੀ?
ਸੱਤ ਕੁ ਦਾ ਟਾਈਮ ਹੈਗਾ ਏ।
ਸੱਤ ਕੁ ਦਾ ਟਾਈਮ ਹੋਣਾ ਵੀਰੇ।
ਜੀ, ਘਰੇ ਕੋਈ ਵੀ ਨਹੀਂ ਸੀਗਾ ਤੁਸੀਂ?
ਹੋਏਗੀ ਦੋਵੇਂ ਜੀ ਨੇ ਘਰੇ, ਨਿੱਕੀ ਜੀ ਬੱਚੀ ਤੇ ਦੋਵੇਂ ਜੀ ਨੇ ਬਸ।
ਜੀ।
ਅਸੀਂ ਅਸੀਂ ਤਾਂ ਮੁੱਕੇ ਤੋਂ ਆਈਆਂ ਸੀ, ਭੈਣਾਂ ਹੁੰਦੀਆਂ।
ਤੇ ਕਿਸੇ ਨੇ ਖੜਕਾ ਵੀ ਨਹੀਂ ਸੁਣਿਆ ਜਦੋਂ ਲੜ ਲੁੜ- ਲੜੇ ਵੀ ਨਹੀਂ ਕਿ ਪਹਿਲਾਂ?
ਨਾ ਕੋਈ ਲੜੇ ਨਹੀਂ ਗੇ।
ਜੀ, ਮਾਰਿਆ ਕੀ ਹੈ ਜੀ?
ਗੋਲੀਆਂ ਮਾਰ ਕੇ।
ਜੀ।
ਸਿਰ 'ਚ ਗੋਲੀਆਂ ਮਾਰੀਆਂ ਨੇ ਘਰੇ ਆਣ ਕੇ।
ਸਿਰ 'ਚ ਗੋਲੀਆਂ ਮਾਰ ਕੇ ਮੌਕੇ ਦੀ ਮੌਤ ਹੋ ਗਈ ਸਾਡੇ ਭਰਾ ਦੀ।
ਅੱਛਾ, ਪ੍ਰਸ਼ਾਸਨ ਪਹੁੰਚਿਆ?
ਤੇ ਹੁਣ ਕੀ ਹੁਣ ਕੀ ਅਹ, ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਹੈ ਜੀ?
ਵੀਰੇ, ਮੈਨੂੰ ਇੱਥੋਂ ਪਤਾ ਨਹੀਂ, ਮੈਂ ਤਾਂ ਜੀ ਹੁਣੇ ਆਈ, ਕੋਈ ਗੱਲ ਨਹੀਂ ਕੀਤੀ।
ਐਮਐਲਏ ਸਾਹਿਬ ਦਾ ਪਿੰਡ ਹੈ ਜੀ, ਗਵਾਂਢ ਦੇ ਵਿੱਚ ਘਰ ਆ, ਐਡੀ ਵੱਡੀ ਵਾਰਦਾਤ ਹੋ ਜਾਣੀ।
ਹਾਂਜੀ, ਸਾਨੂੰ ਇਸੇ ਕਰਕੇ ਸਾਨੂੰ ਹਿਸਾਬ ਮਿਲਣਾ ਚਾਹੀਦਾ ਸਾਡੇ ਵਿੱਚ, ਜਿੱਥੇ ਵੀ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ।
ਜੀ।
ਜਦੋਂ ਸਾਡੇ ਭਰਾ ਦੀ ਕਿਸੇ ਨਾਲ ਦੁਸ਼ਮਣੀ ਨਹੀਂ, ਵੈਰ ਨਹੀਂ ਕਰਿਆ ਕਿ ਸਾਡੇ ਭਰਾ ਨੂੰ ਮਾਰ ਗਿਆ।
ਐਮਐਲਏ ਸਾਹਿਬ ਆਏ ਸੀਗੇ ਜੀ? ਐਮਐਲਏ ਸਾਹਿਬ ਆਏ ਸੀਗੇ ਜੀ?
ਐਮਐਲਏ ਸਾਹਿਬ ਆਏ ਸੀ, ਬਿਲਕੁਲ ਤੁਹਾਡੇ ਗੁਆਂਢੀ ਹੈ।
ਹਾਂਜੀ, ਆਏ ਸੀ, ਆਏ ਸੀ।
ਕੀ ਭਰੋਸਾ ਦਵਾ ਗਏ ਹੈ ਜੀ?
ਕੀ ਕਹਿ ਕੇ ਗਏ ਆ ਜੀ?
ਕੀ ਭਰੋਸਾ ਦਵਾਇਆ ਜੀ ਉਹਨਾਂ ਨੇ?
ਭਰੋਸਾ ਦਵਾ ਗਿਆ ਬਣਦੀ ਕਾਰਵਾਈ ਕਰਨਗੇ।
ਉਹ ਆਂਦੇ ਕਾਰਵਾਈ ਕਰਾਂਗੇ, ਤੁਹਾਡਾ ਸਾਥ ਦਿਆਂਗੇ, ਸਾਡਾ ਮਿਲਣਾ ਵੀ ਚਾਹੀਦਾ ਸਾਨੂੰ।
ਉਹਨਾਂ ਨੇ ਕੀ ਕਿਹਾ ਤੁਹਾਨੂੰ? ਠੀਕ ਹੈ ਜੀ, ਧੰਨਵਾਦ।
ਅਸੀਂ ਉਹਦੇ ਹੀ ਅਸੀਂ ਵੋਟਾਂ ਪਾਈਆਂ, ਸਭ ਕੁਝ ਉਹਨੂੰ ਕੀਤਾ, ਸਾਨੂੰ ਮਿਲਣਾ ਚਾਹੀਦਾ ਇਨਸਾਫ, ਸਾਨੂੰ ਉਹ ਵੀਰਾ ਲੈ ਕੇ ਹੀ ਦੇਵੇ। ਸਾਡੇ ਭਰਾ ਨੂੰ ਜਿੰਨੇ ਮਾਰਿਆ, ਸਾਡਾ ਭਰਾ ਤਾਂ ਸਾਰੇ ਪਿੰਡ 'ਚ ਸੋਭਾ ਹੁੰਦੀ, ਨਿੱਕੀ ਜੀ ਬੱਚੀ ਦਾ ਨਹੀਂ ਤਰਸ ਕੀਤਾ।
ਨਿੱਕੀ ਜਿਹੀ ਬੱਚੀ ਉਹਦੀ।
ਵਿਆਹਿਆ ਸੀਗਾ? ਅੱਛਾ
ਹਾਂਜੀ, ਨਿੱਕੀ ਜੀ ਬੇਟੀ ਤਿੰਨ ਚਾਰ ਸਾਲ ਦੀ।
ਜੀ। ਇੱਕ ਦੂਜਾ ਮਾਈਕ ਹੈ ਨਹੀਂ।
ਅਹ ਸਰ, ਪਿੰਡ ਕੈਲੇ ਦੇ ਵਿੱਚ ਅੱਜ ਇੱਕ ਮਰਡਰ ਹੋਇਆ ਜੀ, ਮਾਮਲਾ ਕੀ ਹੈ, ਜਾਣਕਾਰੀ ਦਿਓ ਜੀ।
ਅੱਜ ਵਕਤ ਕਰੀਬ ਪੌਣੇ ਸੱਤ ਵਜੇ ਸ਼ਾਮ ਦਾ ਹੋਵੇਗਾ, ਜੋ ਇੱਕ ਭਰਪੂਰ ਸਿੰਘ ਨਾਮ ਦਾ ਜਿਹੜਾ ਵਿਅਕਤੀ ਹੈ, ਪਿੰਡ ਕੈਲੇ ਦਾ ਰਹਿਣ ਵਾਲਾ। ਸੋ ਇਹਨੂੰ ਇੱਕ ਜਿਹੜਾ ਇੰਦਰਜੀਤ ਸਿੰਘ ਸੋਨੀ ਨਾਮ ਦਾ ਵਿਅਕਤੀ ਇਹਨਾਂ ਦੇ ਪਿੰਡ ਦਾ ਹੀ ਹੈ, ਉਸਨੇ ਜਿਹੜਾ ਇੱਕ ਸਿਰ ਦੇ ਵਿੱਚ ਇਹਦੇ ਆਪਣੇ ਅਸ ਆਰਮ ਲਾਇਸੈਂਸ ਜਿਹੜਾ ਬੱਤੀ ਬੋਰ ਦਾ ਰਿਵਾਲਵਰ ਹੈ, ਉਹਦੇ ਨਾਲ ਫਾਇਰ ਮਾਰ ਕੇ ਜਿਹੜਾ ਇਹਦਾ ਕਤਲ ਕਰ ਦਿੱਤਾ ਗਿਆ। ਸੋ ਵਜ੍ਹਾ ਰੰਜਿਸ਼ ਇਹ ਹੈ ਕਿ ਜਿਹੜਾ ਭਰਪੂਰ ਸਿੰਘ ਹੈ, ਇਸ ਨੂੰ ਸ਼ੱਕ ਸੀਗਾ ਕਿ ਇਹ ਜਿਹੜਾ ਮੇਰੀ ਵਾਈਫ ਵੱਲ ਜਿਹੜਾ ਗਲਤ ਨਿਗਾਹ ਨਾਲ ਤੱਕਦਾ ਜਾਂ ਕੋਈ ਇਹਦੇ ਇਲਿਸਿਟ ਰਿਲੇਸ਼ਨ ਵਗੈਰਾ ਹੈਗੇ ਹੈ, ਇਹ ਉਸ ਨੂੰ ਰੋਕਦਾ ਸੀਗਾ ਆਪਣੇ ਘਰ ਆਉਣ ਤੋਂ। ਸੋ ਉਸੇ ਰੰਜਿਸ਼ ਕਰਕੇ ਉਹ ਜਿਹੜਾ ਇਹਦੇ ਘਰ ਆਇਆ ਅਤੇ ਗੁੱਸੇ ਦੇ ਵਿੱਚ ਆ ਕੇ ਉਸਨੇ ਜਿਹੜੇ ਇਹਦੇ ਰੋਟੀ ਖਾਂਦੇ ਦੇ ਰਸੋਈ ਦੇ ਵਿੱਚ ਜਿਹੜੇ ਫਾਇਰ ਕਰ ਦਿੱਤੇ, ਜਿਸ ਦੇ ਨਾਲ ਉਹਦੀ ਇੱਥੇ ਰਸੋਈ ਦੇ ਵਿੱਚ ਮੌਕੇ 'ਤੇ ਹੀ ਜਿਹੜੀ ਮੌਤ ਹੋ ਗਈ ਹੈ। ਸੋ ਅਸੀਂ ਇਹਦੇ ਭਰਾ ਦਾ ਬਿਆਨ ਲਿਖ ਕੇ ਜਿਹੜੀ ਕਾਰਵਾਈ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ ਦੇ ਵਿੱਚ ਕਰ ਰਹੇ ਹਾਂ ਅਤੇ ਮੁਲਜ਼ਮ ਹੈ ਜਿਹੜਾ ਭਗੌੜਾ ਹੈ, ਇਸ ਨੂੰ ਜਲਦੀ ਹੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ। ਮਾਨਯੋਗ ਐਸ ਐਸ ਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈ ਪੀ ਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੀਆਂ ਵੱਖ-ਵੱਖ ਟੀਮਾਂ ਸਾਡੀਆਂ ਰੇਡ ਪਾਰਟੀ ਬਣਾ ਦਿੱਤੀਆਂ ਗਈਆਂ ਅਤੇ ਟੈਕਨੀਕਲ ਤਰੀਕੇ ਨਾਲ ਵੀ ਅਸੀਂ ਵੇਖ ਰਹੇ ਹਾਂ ਅਤੇ ਜਿਹੜੀ ਫੋਰੈਂਸਿਕ ਦੀ ਟੀਮ ਹੈ ਜਿਹੜੀ ਮੌਕੇ 'ਤੇ ਪਹੁੰਚ ਚੁੱਕੀ ਹੈ। ਸੋ ਇਹ ਸਾਰੀ ਕਾਰਵਾਈ ਚੱਲ ਰਹੀ ਹੈ, ਜਲਦੀ ਤੋਂ ਜਲਦੀ ਜਿਹੜਾ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਜਾਊ।
ਅ, ਸਰ, ਲਾਸ਼ ਅਜੇ ਅ, ਇੱਥੇ ਹੀ ਆ ਕਿ ਲਿਜਾਈ ਗਈ ਹੈ?
ਜੀ, ਪੋਸਟਮਾਰਟਮ ਲਈ ਲਿ- ਲਿ- ਲੈ
ਨਹੀਂ, ਹਜੇ ਪੋਸਟਮਾਰਟਮ ਲਈ ਨਹੀਂ ਲੈ ਕੇ ਗਏ, ਹਜੇ ਮੌਕੇ 'ਤੇ ਫੋਰੈਂਸਿਕ ਦੀ ਟੀਮ ਹੈ ਜਿਹੜੀ ਉਹਦਾ ਮੁਲਾਜ਼ਾ ਵਗੈਰਾ ਕਰ ਰਹੀ ਹੈ।
ਅ, ਸਰ, ਅ, ਇੱਕ ਬੇਨਤੀ, ਅ, ਸਾਡਾ ਸਵਾਲ ਇਹ ਹੈ ਜੀ, ਮੰਨ ਲਓ ਇਹ ਯਾਰ ਸੀਗਾ ਜੀ, ਯਾਰ ਦਾ ਯਾਰ ਨੇ ਕਤਲ ਕਰਤਾ, ਕਿਤੇ ਨਾ ਕਿਤੇ ਪੁਲਿਸ ਦੇ ਉੱਪਰ ਵੀ ਸਵਾਲੀਆ ਨਿਸ਼ਾਨ ਆਉਂਦਾ ਜੀ, ਪੁਲਿਸ ਇੱਥੇ ਕੀ ਕਰੇ?
ਜੀ ਇਹ ਤੇ ਦੇਖੋ ਜੀ, ਇਹਨਾਂ ਦਾ ਆਪਦਾ ਅ, ਕੋਈ ਡਿਸਪਿਊਟ ਹੈਗਾ ਸੀਗਾ ਆਪਸ ਦੇ ਵਿੱਚ, ਫੈਮਿਲੀ ਡਿਸਪਿਊਟ ਆਪਾਂ ਇਹਨੂੰ ਕਹਿ ਸਕਦੇ ਹਾਂ, ਕਿਉਂਕਿ ਬਿਲਕੁਲ ਨੇਬਰ ਹੈਗੇ ਆ, ਨਾਲ ਹੀ ਗਵਾਂਢੀ ਹੈ।
ਬਿਲਕੁਲ।
ਕੰਧ ਦੇ ਨਾਲ ਇਹਨਾਂ ਦੀ ਕੰਧ ਸਾਂਝੀ ਹੈ। ਸੋ ਇਹਦੇ ਕਿਸੇ ਤਰੀਕੇ ਨਾਲ ਉਹਦੇ ਇਹਦੀ ਵਾਈਫ ਦੇ ਨਾਲ ਦੱਸੇ ਜਾ ਰਹੇ ਕਿ ਕੋਈ ਰਿਲੇਸ਼ਨਸ਼ਿਪ ਵਗੈਰਾ ਦੀ ਗੱਲ ਸੀਗੀ। ਸੋ ਉਸ ਨੂੰ ਨਾ ਇਹ ਗੱਲ ਨੂੰ ਸਹਾਰਦੇ ਹੋਏ ਉਸ ਉਹਨੇ ਇਹਨੂੰ ਰੋਕਾ ਟੋਕੀ ਕਰਨ ਦੀ ਕੋਸ਼ਿਸ਼ ਕੀਤੀ। ਸੋ ਉਸ ਦੀ ਅੱਜ ਪਤਾ ਲੱਗਿਆ ਇੱਥੋਂ ਕਿ ਕੋਈ ਡਰਿੰਕ ਵਗੈਰਾ ਕੀਤੀ ਸੀ, ਗੁੱਸੇ ਦੇ ਵਿੱਚ ਆ ਕੇ ਉਹਨੇ ਇਹਦੇ ਜਿਹੜਾ ਫਾਇਰ ਵਗੈਰਾ ਕਰ।
ਸਰ, ਜਿਹੜੇ ਵੈਪਨ ਨਾਲ ਕਤਲ ਕੀਤਾ ਗਿਆ ਉਹ ਲਾਇਸੈਂਸੀ ਹੈ ਜਾਂ ਦੂਸਰਾ ਹੈ?
ਨਹੀਂ, ਉਹ ਲਾਇਸੈਂਸੀ ਹੈ ਜੀ, ਬੱਤੀ ਬੋਰ ਦਾ ਰਿਵਾਲਵਰ ਹੈ ਜੀ, ਮੈਂ ਪਹਿਲਾਂ ਵੀ ਦੱਸ ਚੁੱਕਿਆ ਜੀ।
ਸਰ, ਇਹ ਕਿੰਨੇ ਵਜੇ ਦੀ ਘਟਨਾ ਜੀ?
ਪੌਣੇ ਸੱਤ ਵਜੇ ਸ਼ਾਮ ਦਾ ਟਾਈਮ ਹੈ ਜੀ ਅੱਜ ਦਾ ਹੀ ਜੀ।
Thank you.
ਠੀਕ ਹੈ ਸਰ।
ਗ੍ਰਿਫਤਾਰੀ ਕਿਹੜੀ ਕਿਹੜੀ ਹੋਈ ਹੈ ਜੀ, ਕੋਈ ਹੋਈ ਹੈ?
ਨਹੀਂ, ਗ੍ਰਿਫਤਾਰੀ ਨਹੀਂ, ਇੱਕੋ ਹੀ ਜਿਹੜਾ ਮੁਲਜ਼ਮ ਹੈ ਅਕਿਊਜ਼ਡ ਜਿਹੜਾ ਮਾਰਨ ਵਾਲਾ, ਉਹ ਨਾਲ ਹੀ ਮੌਕਾ ਤੋਂ ਫਾਇਰ ਮਾਰਨ ਤੋਂ ਬਾਅਦ ਜਿਹੜਾ ਭੱਜ ਗਿਆ ਸੀ।
ਠੀਕ ਹੈ sir, okay, thank you.
Thank you.
Okay.